ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮੁਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਆ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ।
ਕਲਾ ਵਿੱਚ ਰੱਖੇ।
ਤੇ ਅੱਜ ਦੀ ਜਿਹੜੀ ਵੀਡੀਓ ਹੈ ਨਾ, ਉਹ ਹੈ ਜੀ ਭਾਈ ਦਾਦਰੀਆਂ ਵਾਲੇ ਦੀ। ਅੱਜ ਇੱਕ ਹੋਰ ਅਸੀਂ ਕਵਿਤਾ ਸੁਣਨ ਜਾ ਰਹੇ ਹਾਂ, ਜਿਹਦੇ ਵਿੱਚ ਦੱਸਿਆ ਗਿਆ ਵੈ ਕਿ ਕਿੱਦਾਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਦਾਦੀ ਜੀ ਨੂੰ ਲਿਜਾਇਆ ਗਿਆ ਸੀ, ਤੇ ਉਸ ਤੋਂ ਰਿਲੇਟਿਡ ਇਹ ਵੀਡੀਓ ਹੈ। ਤੇ ਚਲੋ ਪਹਿਲੇ ਵੀਡੀਓ ਵੇਖ ਲੈਂਦੇ ਹਾਂ, ਉਸ ਤੋਂ ਬਾਅਦ ਇਹਦੇ ਤੇ ਵਿਚਾਰ ਕਰਾਂਗੇ। ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ, ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣ ਤੇ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਲੈਣ।
ਸ਼ੇਅਰ ਵੀ ਕਰਨ।
ਤੇ ਪਹਿਲੇ ਵੀਡੀਓ ਵੇਖ ਲਈ।
ਹਾਂਜੀ, ਦਸੰਬਰ ਚੌਵੀ ਸੀ, ਦਸ ਪੋਹ ਮੋਰਿੰਡੇ ਰਾਤ ਸਾਹਿਬਜ਼ਾਦਿਆਂ ਨੇ ਕੱਟੀ।
ਅੱਜ ਦੇ ਦਿਨ ਚੌਵੀ ਦਸੰਬਰ ਹੈ ਨਾ ਅੱਜ।
ਅਗਲੇ ਦਿਨ ਗ੍ਰਿਫਤਾਰ ਕਰਕੇ ਜਾਨੀ ਖਾਂ ਤੇ ਮਾਨੀ ਖਾਂ ਦਰੋਗੇ ਆਏ, ਖੁਰਜੀਆਂ ਦੇ ਵਿੱਚ ਬੰਦ ਕਰਕੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਸਰਹੰਦ ਵੱਲ ਲੈ ਕੇ ਚੱਲੇ। ਬੜਾ ਭਿਆਨਕ ਦ੍ਰਿਸ਼ ਸੀ, ਬੜਾ ਭਿਆਨਕ ਸਮਾਂ ਸੀ। ਮਾਤਾ ਜੀ ਨੂੰ ਬੰਨ੍ਹ ਕੇ ਤੇ ਸਾਹਿਬਜ਼ਾਦਿਆਂ ਨੂੰ ਖੁਰਜੀਆਂ ਵਿੱਚ ਪਾ ਕੇ ਲੈ ਕੇ ਗਏ। ਦੂਨਾ ਸਿੰਘ ਹੰਡੂਰੀਏ ਨੇ ਲਿਖਿਆ ਕਿ ਖੁਰਜੀਆਂ ਵਿੱਚ ਬੰਦ ਕਰਕੇ ਮਾਤਾ ਜੀ ਨੂੰ ਰੱਸਾ ਪਾ ਕੇ ਹੱਥਾਂ ਨੂੰ ਖਿੱਚ ਕੇ ਸਰਹੰਦ ਤੱਕ ਲੈ ਕੇ ਗਏ ਸੀ। ਉਸ ਸਮੇਂ ਨੂੰ ਕਵੀ ਨੇ ਲਿਖਿਆ। ਬੱਚੇ ਸਾਰੇ ਰਲ ਕੇ ਗਾ ਰਹੇ ਹਨ, ਪਿਆਰ ਨਾਲ ਸਰਵਣ ਕਰਿਓ ਬਈ। ਹਾਂਜੀ।
ਚੜ੍ਹ ਆਏ ਸਿਪਾਹੀ ਨੇ ਹਾਕਮਾਂ ਦੇ, ਚੜ੍ਹ ਆਏ ਸਿਪਾਹੀ ਨੇ ਹਾਕਮਾਂ ਦੇ, ਕਾਤੋਂ ਕੀਤਾ ਏ ਨਾ ਵੇ ਕਹਿਰ ਗੰਗੂ, ਕੋਤਵਾਲੀ ਨੂੰ ਜਾਂਦਿਆਂ ਦੱਸ ਕਾਤੋਂ ਤੇਰੇ ਰਤਾ ਨਾ ਥਿੜਕੇ ਪੈਰ ਗੰਗੂ। ਆਊ ਭੱਜਿਆ ਹੁਣ ਗੋਬਿੰਦ ਆਪੇ, ਥਾਣੇਦਾਰ ਨੇ ਰੋਹ ਵਿੱਚ ਕਹੀ ਜਾਂਦੇ।
ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ।
ਵਾਹ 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 ਵਾਹ।
ਸਿਪਾਹੀ ਪਹੁੰਚ ਕੇ ਸਾਹਮਣੇ ਅੰਮੜੀ ਦੇ, ਉਹਦੀ ਗੱਲਾਂ ਦੇ ਟੋਏ ਨੂੰ ਤੱਕਦੇ ਨੇ। ਉਹਦੀ ਗੱਲਾਂ ਦੇ ਟੋਏ ਨੂੰ ਤੱਕਦੇ ਨੇ। ਤਾਹਾਂ ਮਾਰਦੇ ਅੰਦਰੋਂ, ਪਰ ਅੱਖਾਂ ਨਾਲੇ ਗੁੱਟਾਂ ਤੇ ਰੱਸੇ ਨੂੰ ਕੱਸਦੇ ਨੇ। ਠੰਡ ਉਹਦੀ ਬੁੱਢੜੇ ਜਿਸਮ ਅੰਦਰ ਡੂੰਘ ਗੰਢਾਂ ਡੂੰਘੇ ਨੇ ਬਹੀ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ। ਜਾਂਦੇ ਲਮਕੇ ਨੇ ਦੋਵੇਂ ਹੀ ਲਾਲ ਸੋਹਣੇ, ਕੁੱਟੇ ਸਾਹ ਤੇ ਤਨ ਵੀ ਤੜਫਦਾ ਏ। ਤੇ ਸਾਹ ਤੇ ਤਨ ਵੀ ਤੜਫਦਾ ਏ। ਫਤਿਹ ਸਿੰਘ ਦੀ ਸੱਜੜੀ ਅੱਖ ਉੱਤੇ ਵੱਜੀ, ਭੀਮ ਤੇ ਲਹੂ ਵੀ ਚਮਕਦਾ ਏ।
ਫਤਿਹ ਸਿੰਘ ਦੀ ਸੱਜੜੀ ਅੱਖ ਉੱਤੇ ਵੱਜੀ ਢੀਮ ਤੇ ਲਹੂ ਵੀ ਚਮਕਦਾ ਹੈ। ਫੇਰ ਬੋਲਦੇ
ਜਾਂਦੇ ਲਮਕੇ ਨੇ ਦੋਵੇਂ ਹੀ ਲਾਲ ਸੋਹਣੇ, ਘੁੱਟੇ ਸਾਹ ਤੇ ਤਨ ਵੀ ਤੜਫਦਾ ਏ। ਘੁੱਟੇ ਸਾਹ ਤੇ ਤਨ ਵੀ ਤੜਫਦਾ ਏ। ਫਤਿਹ ਸਿੰਘ ਦੀ ਸੱਜੜੀ ਅੱਖ ਉੱਤੇ ਵੱਜੀ ਟੀਮ ਤੇ ਲਹੂ ਵੀ ਚਮਕਦਾ ਏ। ਵੀਰਾ ਮਾਰ ਦਊ ਸੱਟ ਤੇ ਫੂਕ ਤੇਰੇ, ਜੋਰਾਵਰ ਜੀ ਨਿੱਕੇ ਨੂੰ ਕਹੀ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਠੰਡਾ ਬੁਰਜ ਵੀ ਪਿਆ ਉਡੀਕਦਾ ਏ, ਸੀਤ ਲਹਿਰਾਂ ਨੇ ਠਾਰਨਾ ਬੱਚਿਆਂ ਨੂੰ। ਸੀਤ ਲਹਿਰਾਂ ਨੇ ਠਾਰਨਾ ਬੱਚਿਆਂ ਨੂੰ। ਕੰਬ ਜਾਣੀ ਕਾਇਨਾਤ ਨਿਰਵੈਰ ਸਾਰੀ, ਜਦੋਂ ਕੰਧਾਂ ਲਤਾੜਨੇ ਬੱਚਿਆਂ ਨੂੰ। ਲੱਗ ਲੱਗ ਕੇ ਠੇਡੇ ਜੀ ਨੂੰ ਦੇਖੋ।
ਸੁਣਿਓ ਧਿਆਨ ਨਾਲ ਆ ਲਾਈਨਾਂ, ਲੱਗ ਲੱਗ ਕੇ ਠੇਡੇ ਜੀ ਨਹੁੰ ਦੇਖੋ, ਗੁਜਰ ਕੌਰ ਦੇ ਪੈਰਾਂ ਤੋਂ ਲਹੀ ਜਾਂਦੇ। ਹਾਂ,
ਲੱਗ ਲੱਗ ਕੇ ਠੇਡੇ ਜੀ ਨਹੁੰ ਦੇਖੋ, ਗੁਜਰ ਕੌਰ ਦੇ ਪੈਰਾਂ ਤੋਂ ਲਹੀ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ੍ਹ ਕੇ ਲਈ ਜਾਂਦੇ। ਬੱਚੇ ਨੱਪ ਕੇ ਖ਼ੁਰਜਾਂ ਵਿੱਚ ਪਾ ਲਏ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ, ਬੁੱਢੀ ਅੰਮੀ ਨੂੰ ਬੰਨ ਕੇ ਲਈ ਜਾਂਦੇ, ਬੁੱਢੀ ਅੰਮੀ ਨੂੰ ਬੰਨ ਕੇ ਲਈ।
ਇਹ ਸੀ ਅੱਜ ਦੀ ਵੀਡੀਓ ਜਿਹਦੇ ਵਿੱਚ ਅਸੀਂ ਵੇਖਿਆ ਕਿ ਮਤਲਬ ਕਿ ਮਾਤਾ ਗੁਜਰੀ ਜੀ ਜਿਹੜੇ ਸੀ ਨਾ, ਸਿਰਫ ਗੁਰੂ ਗੋਬਿੰਦ ਸਿੰਘ ਦੀ ਮਾਂ ਨਹੀਂ ਸਨ, ਉਹ ਸਾਡੀ ਸਭ ਦੀ ਮਾਂ ਸਨ।
ਸਭ ਦੀ ਮਾਂ ਸੀ, ਬੇਸ਼ੱਕ।
ਤੇ ਇੱਕ ਬਜ਼ੁਰਗ ਮਾਂ ਤੇ ਉਹਨੂੰ ਬੰਨ੍ਹ ਕੇ ਤੇ ਉਹਨੂੰ ਠੇਡੇ ਲੱਗਣ ਦੇ ਨੇ, ਨਹੁੰਆਂ ਚੋਂ ਖੂਨ ਨਿਕਲਣ ਡਿਆ ਵੈ, ਮਤਲਬ ਕਿ ਕਿਸੇ
ਬੰਨ੍ਹ ਕੇ ਲੈ ਕੇ ਜਾਂਦੇ, ਅਸਤਗਫਿਰੁੱਲਾਹ, ਅਸਤਗਫਿਰ। ਤੇ ਜਿਹੜੇ ਬੱਚੇ ਸੀ ਤੇ ਵੇਖੋ ਉਹਨਾਂ ਨੂੰ ਬੰਨ੍ਹ ਕੇ ਤੇ ਟੋਕਰੀਆਂ 'ਚ ਪਾ ਕੇ ਲੈ ਗਏ।
ਟੋਕਰੀਆਂ 'ਚ ਪਾ ਕੇ ਲੈ ਗਏ।
ਇੱਕ ਜ਼ੁਲਮ ਦੀ ਇੰਤਹਾ ਹੋ ਗਈ।
ਮਤਲਬ ਅਸੀਂ ਅਸੀਂ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਵੇਖੀ ਸੀ ਨਾ, ਤੇ ਉਹਦੇ ਵਿੱਚ ਇਹ ਚੀਜ਼ ਨਹੀਂ ਸੀ ਉਹਨਾਂ ਨੇ ਬਿਲਕੁਲ ਵਿਖਾਈ।
ਨਹੀਂ ਸੀ ਵਿਖਾਈ,
ਇਹੀ ਚੀਜ਼ਾਂ ਨੇ, ਕੁਛ ਐਸੀਆਂ ਚੀਜ਼ਾਂ ਨੇ ਜਿਹਨੂੰ ਸਾਡੇ ਕਈ ਵੀਰਾਂ ਨੇ ਵਿੱਚੋਂ ਭੈਣਾਂ ਨੇ ਕਮੈਂਟ ਕੀਤਾ ਹੋਇਆ ਕਿ ਚਾਰ ਸਾਹਿਬਜ਼ਾਦੇ ਮੂਵੀ ਵਿੱਚ ਉਹਨਾਂ ਨੇ ਜਿਹੜੇ ਜ਼ੁਲਮ ਜ਼ਿਆਦਤੀ ਕਿ ਉਹ ਸਾਰੀਆਂ ਨਹੀਂ ਵਿਖਾਈਆਂ, ਬਸ ਉਹਦੇ 'ਚ ਉਹਨਾਂ ਨੇ ਸਿੱਧੀ ਸਿੱਧੀ ਵਿਖਾ ਦਿੱਤੀ, ਮੋਟੀਆਂ ਮੋਟੀਆਂ ਚੀਜ਼ਾਂ ਵਿਖਾ ਦਿੱਤੀਆਂ।
ਨਹੀਂ ਵਿਖਾਈਆਂ ਗਈਆਂ। ਸਿੱਧੀ ਸਿੱਧੀ ਜਿਹੜੀਆਂ ਮੋਟੀ ਮੋਟੀਆਂ ਚੀਜ਼ਾਂ ਸੀ ਨਾ, ਉਹ ਵਿਖਾਈਆਂ, ਜਿਹੜੀ ਬਰੀਕੀ ਸੀ ਨਾ, ਉਹ ਨਹੀਂ ਵਿਖਾਈ।
ਜਿਹੜੀ ਬਰੀਕੀ 'ਚ ਲੈ ਕੇ ਗਏ ਸੀ ਕਿ ਪਹਿਲੇ ਦਿਨ ਤੇ ਉਹਨਾਂ ਨੂੰ ਬੜਾ ਮਤਲਬ ਕਿ ਮੋਹ ਮਾਇਆ 'ਚ ਰੱਖਿਆ ਗਿਆ ਪਿਆਰ ਦੇ ਨਾਲ ਕਿ ਆਪਣਾ ਧਰਮ ਤਬਦੀਲ ਕਰ ਲੈਣਗੇ, ਤੇ ਅਗਲੇ ਦਿਨ ਤੋਂ ਫਿਰ ਉਹਨਾਂ ਦੇ ਉੱਤੇ ਮਤਲਬ ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਹਾਂ, ਮੋਹ ਮਾਇਆ ਚ ਰੱਖਿਆ ਗਿਆ, ਪਿਆਰ ਦੇ ਨਾਲ ਜ਼ੁਲਮ ਕਰਨਾ ਸ਼ੁਰੂ ਕਰ
ਤੇ ਵਾਕਈ ਹੀ ਇੰਜ ਦੇ ਲੋਕਾਂ ਨੂੰ ਇੱਥੇ ਤੇ ਕੀ, ਜਾਣੀ ਕਿ ਤੁਹਾਨੂੰ ਪਤਾ ਕਿ ਉਹਨਾਂ ਦੀ ਕਿੱਡੀ ਇਬਰਤਨਾਕ ਮੌਤ ਹੋਈ ਆ, ਅਗਲੇ ਜਹਾਨ 'ਚ ਵੀ ਜਾ ਕੇ ਉਹ ਸਹੀ ਨਹੀਂ ਰਹਿਣਗੇ,
ਇਬਰਤਨਾਕ ਨਹੀਂ ਰਹਿਣ ਕਿ ਸਾਡੇ ਇਸਲਾਮ 'ਚ ਇਹ ਚੀਜ਼ ਹੈ ਹੀ ਨਹੀਂ।
ਹੈ ਹੀ ਨਹੀਂ।
ਚਾ ਦੇਖੋ, ਇਸਲਾਮ ਤੇ ਇਨਸਾਨੀਅਤ ਦਾ ਦਰਸ ਸਭ ਤੋਂ ਪਹਿਲੇ ਦਿੰਦਾ। ਸਾਡੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦਾ ਜਦੋਂ ਦੌਰ ਸੀ ਤੇ ਇੱਕ ਜਿਹੜੀ ਔਰਤ ਸੀ, ਉਹਨਾਂ ਦੀ ਰਾਹ 'ਚ ਕਾਂਟੇ ਵਿਛਾਉਂਦੀ ਹੁੰਦੀ ਸੀ, ਤੇ ਜਦੋਂ ਦੋ ਚਾਰ ਦਿਨ ਗੁਜ਼ਰੇ ਤੇ ਔਰਤ ਨੇ ਕਾਂਟੇ ਨਹੀਂ ਵਿਛਾਏ, ਤੇ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਸਹਾਬਾ ਨੂੰ ਪੁੱਛਦੇ ਕਿ ਸਹਾਬਾ, ਔਰਤ ਕਿਉਂ ਨਹੀਂ ਆਈ? ਤੇ ਜਦੋਂ ਪੁੱਛਿਆ ਗਿਆ ਤੇ ਦੱਸਿਆ ਗਿਆ ਕਿ ਔਰਤ ਬਿਮਾਰ ਆ। ਤੇ ਸਾਡੇ ਨਬੀ ਉਹਦੀ ਤਮੀਆਦਾਰੀ ਕਰਨ ਵਾਸਤੇ ਉਹਦੇ ਘਰ ਗਏ, ਉਹਦੇ ਘਰ ਦੀ ਸਫਾਈ ਕਰਨੀ, ਉਹਨੂੰ ਖਾਣਾ ਖਿਲਾਣਾ।
ਬਿਮਾਰ ਆ।
ਤੇ ਹਾਲਾਂਕਿ ਉਹ ਗੈਰ ਮੁਸਲਮ ਸੀ।
ਹਾਂ,
ਉਹਨੇ ਯਾਨੀ ਕਿ ਉਹਨਾਂ ਨੇ ਉਹਦੇ ਯਾਨੀ ਕਿ ਵੇਖ ਕੇ ਸਾਰਾ ਕੁਛ,
ਉਹਨਾਂ ਦਾ ਵੇਖ ਕੇ ਸਾਰਾ ਕੁਛ ਤੇ ਤੁਸੀਂ ਮੈਂ ਮੈਂ ਤੁਹਾਡੇ ਰਸਤਿਆਂ 'ਚ ਇੰਨੀਆਂ ਰੁਕਾਵਟਾਂ ਪੈਦਾ ਕਰਦੀ ਰਹੀ ਹਾਂ ਤੇ ਤੁਸੀਂ ਆ ਕੇ ਮੈਨੂੰ ਹੀ ਸਾਂਭ ਸੰਭਾਲ ਕਰਨ ਦੇ, ਉਹ
ਇੰਨੀਆਂ ਰੁਕਾਵਟਾਂ ਪੈਦਾ ਕੀਤੀਆਂ ਤੇ ਹਾਂਜੀ ਮੈਨੂੰ ਹੀ ਇੰਨਾ ਸਾਂਭ ਸੰਭਾਲ ਕਰਦੇ ਰਹੇ, ਤੇ ਉਹ ਇਸਲਾਮ
ਸਭ ਕੋਈ ਇਸਲਾਮ
ਉਹਨੇ ਇਸਲਾਮ
ਕਬੂਲ ਕਰ ਲਿਆ।
ਕਬੂਲ ਕਰ ਲਿਆ।
ਕਬੂਲ ਕਰ ਲਿਆ। ਮਤਲਬ ਜ਼ਬਰਦਸਤੀ ਤੇ ਹੈ ਹੀ ਨਹੀਂ ਸੀ, ਜਿਵੇਂ ਕਿ ਇਹਨਾਂ ਨੇ ਕੀਤਾ, ਵਜ਼ੀਰ ਖਾਨ ਨੇ ਕੀਤੀ ਆ, ਇਹਨਾਂ ਸਾਰਿਆਂ ਨੇ ਅਹ, ਜ਼ੁਲਮ ਦੀ ਅਖੀਰ ਕਰ ਛੱਡੀ।
ਇਸਲਾਮ ਜ਼ਬਰਦਸਤੀ ਨਹੀਂ ਹੈ ਇਸਲਾਮ ਜਿਹੜਾ ਵਾ। ਹਾਂਜੀ, ਵਜ਼ੀਰ ਖਾਨ ਨੇ ਕੀਤਾ, ਇਹਨਾਂ ਨੇ ਤੇ ਜ਼ੁਲਮ ਕੀਤਾ, ਜ਼ੁਲਮ ਦੇ ਅਖੀਰ ਕਰ ਛੱਡੀ।
ਇਹ ਇਹ ਮੁਸਲਮਾਨ ਨਹੀਂ ਸਨ, ਇਹ ਜਾਬਰ ਸਨ, ਜ਼ਾਲਮ ਸਨ ਕਿ ਜਿਨ੍ਹਾਂ ਨੂੰ ਬਜ਼ੁਰਗ ਹੱਡੀਆਂ ਦਾ ਨਹੀਂ ਆਇਆ ਹੈ।
ਮੁਸਲਮਾਨ ਨਹੀਂ ਸੀ, ਜ਼ਾਲਮ ਸੀ।
ਮਤਲਬ ਕਿ
ਨਹੀਂ ਆਇਆ,
ਬੱਚਿਆਂ ਦਾ ਨਹੀਂ ਹੋਇਆ।
ਇਹ ਵੇਖੋ ਕਿ ਨਾ ਲੋਕ ਉਂਝ ਹੀ ਕੋਈ ਬਜ਼ੁਰਗ ਹੋਏ ਉਹਨਾਂ ਦਾ ਬੜਾ ਇਹਤਰਾਮ ਕਰਦੇ ਨੇ, ਭਾਵੇਂ ਤੁਹਾਡੀ ਮਾਂ ਨਹੀਂ ਵੀ ਹੈ,
ਬੱਚਿਆਂ ਦਾ ਨਹੀਂ ਆਇਆ। ਇਹਤਰਾਮ ਕੀਤਾ ਜਾਂਦਾ, ਬੱਚਿਆਂ ਨਾਲ ਪਿਆਰ ਦਾ ਦਰਸ ਦਿੱਤਾ ਜਾਂਦਾ।
ਚਾਹੇ
ਭਾਵੇਂ ਤੁਹਾਡੀ ਮਾਂ
ਹਾਂ, ਮਾਵਾਂ ਤੇ ਸਭ ਦੀਆਂ
ਉਹ ਮੁਸਲਿਮ ਹੋਵੇ ਜਾਂ
ਨਹੀਂ ਹੈ, ਭਾਵੇਂ ਮਤਲਬ ਉਹ ਰਿਸ਼ਤੇਦਾਰ ਤੁਹਾਡੀ ਨਹੀਂ ਵੀ ਹੈ, ਪਰ ਕੋਈ ਵੀ ਤੁਸੀਂ ਬਜ਼ੁਰਗ ਵੇਖ ਲੈਂਦੇ ਹੋ ਤੇ ਹਰ ਬੰਦਾ ਹੈ ਕਿ ਅਗਰ ਕੋਈ ਕਿਤੇ ਬੱਸ 'ਚ ਬੈਠੀ ਹੈ, ਕਿਤੇ ਵੀ ਆ, ਤਾਂ ਉਹਨੂੰ ਅ, ਜਗ੍ਹਾ ਦਿੱਤੀ ਜਾਂਦੀ ਹੈ ਕਿ ਅਸੀਂ ਖੜੇ ਹੋ ਜਾਂਦੇ, ਤੁਸੀਂ ਬੈਠ ਜਾਓ, ਤੁਸੀਂ ਬਜ਼ੁਰਗ ਹੋ।
ਸਾਂਝੀਆਂ ਹੁੰਦੀਆਂ ਵਾ ਨਾ। ਨਹੀਂ ਵੀ ਉਹਦੀ ਇੱਜ਼ਤ, ਉਹਦਾ ਅਦਬ ਕਰਦੇ, ਹਾਂਜੀ। ਜਗ੍ਹਾ ਦੇ ਦਿੱਤੀ ਜਾਂਦੀ ਹੈ, ਹਾਂਜੀ। ਅਗਰ ਕੋਈ ਉਹਨਾਂ ਦਾ ਸਮਾਨ ਵਜ਼ਨੀ ਹੈ ਤੇ ਉਹ ਪਕੜਿਆ ਜਾਂਦਾ ਹੈ ਕਿ ਉਹ, ਹਾਂਜੀ, ਉਹ ਬਜ਼ੁਰਗ ਨੇ, ਉਹ ਬਜ਼ੁਰਗ।
ਪਕੜਿਆ ਜਾਂਦਾ ਹੈ ਕਿ ਹਾਂ ਕਿ ਉਹ ਬਜ਼ੁਰਗ ਨੇ। ਇੰਨੀ ਰਿਸਪੈਕਟ ਦਿੱਤੀ ਜਾਂਦੀ ਹੈ, ਇੰਨਾ ਪਿਆਰ ਦਿੱਤਾ ਜਾਂਦਾ ਤੇ ਉਹਨਾਂ ਜ਼ਾਲਮਾਂ ਨੂੰ।
ਰਿਸਪੈਕਟ।
ਅੱਛਾ, ਉਹਨਾਂ ਨੇ ਕਿਹਾ ਕਿ ਜਿਹੜੇ ਲੈਣ ਆਏ ਸਨ, ਉਹਨਾਂ ਨੇ ਵੀ ਜਦੋਂ ਮਾਤਾ ਜੀ ਦੇ ਹੱਥ ਬੰਨੇ ਸੀ ਨਾ, ਤੇ ਉਹ ਵੀ ਉਹਨਾਂ ਦੀ ਅੱਖਾਂ 'ਚ ਵੀ ਆਂਸੂ ਆ ਗਏ ਸਨ, ਉਹ ਵੀ ਮਜਬੂਰ ਸਨ।
ਮੰਨੇ ਸੀ। ਆਂਸੂ ਆ ਗਏ ਸੀ।
ਮਜਬੂਰ ਸੀ ਉਹਨਾਂ ਨੇ ਫਿਰ।
ਮਤਲਬ ਉਸ ਟਾਈਮ ਕੋਈ ਬਗਾਵਤ ਨਹੀਂ ਕਰ ਸਕਿਆ ਨਾ।
ਬਗਾਵਤ ਨਹੀਂ ਕਰ ਸਕੇ।
ਬਾਕੀ ਇਹ ਕਿ ਮਤਲਬ
ਇੱਥੇ ਤੇ ਸਰੋਸਾਰ ਇਸਲਾਮ ਨੂੰ ਨਾ ਇੱਕ ਬਦਨਾਮ ਕੀਤਾ ਗਿਆ।
ਹਾਂ।
ਸਾਡੇ ਇਸਲਾਮ 'ਚ ਤੇ ਇਹ ਦਰਸ ਹੈ ਹੀ ਨਹੀਂ।
ਇਹ ਹੈ ਹੀ ਨਹੀਂ ਹੈ, ਮਤਲਬ ਕਿ ਇੱਕ ਮੁਸਲਮਾਨ ਕਦੀ ਵੀ ਕਿਸੇ ਦਾ ਭੈੜਾ ਨਹੀਂ ਸੋਚ ਸਕਦੇ, ਕਿਸੇ ਬਾਰੇ ਕੋਈ ਗਲਤ ਗੱਲ।
ਹੈ ਭੈੜਾ ਨਹੀਂ ਸੋਚਿਆ। ਅਗਰ ਉਹ ਦਿਲੋਂ ਮੁਸਲਮਾਨ ਹੋਵੇ, ਅਗਰ ਉਹ ਨਾਮ ਦਾ ਮੁਸਲਮਾਨ ਹੋਵੇ ਤੇ ਫਿਰ ਤੇ ਇਹਦੇ ਵਰਗੇ
ਹਾਂ,
ਫੇਰ ਜ਼ਰੂਰ
ਕਈ।
ਫਿਰ ਇਹਦੇ ਵਰਗੇ, ਪਰ ਇਹ ਮੁਸਲਮਾਨ ਨਹੀਂ ਸੀ, ਅਸੀਂ ਉਹਨੂੰ ਮੁਸਲਮਾਨ ਨਹੀਂ ਕਹਿ ਸਕਦੇ।
ਕਿਉਂਕਿ ਇਹ ਵੀ ਤੇ ਨਾਮ ਦਾ ਮੁਸਲਮਾਨ ਸੀ ਨਾ, ਮੁਸਲਮਾਨ ਨਹੀਂ ਕਹਾਂਗੇ।
ਇਹ ਮੁਸਲਮਾਨ ਨਹੀਂ ਸੀ, ਇਨਸਾਨੀਅਤ ਦੇ ਦਾਇਰੇ ਚੋਂ ਹੀ ਬਾਹਰ ਸੀ।
ਹਾਂਜੀ, ਬਾਹਰ ਸੀ।
ਬਾਕੀ ਤੁਹਾਨੂੰ ਕਿਦਾਂ ਦੀ ਲੱਗੀ ਵੀਡੀਓ, ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ ਤੇ ਤੁਹਾਡੇ ਪਿਆਰ ਦਾ, ਤ- ਤੁਹਾਡੀ ਸਪੋਰਟ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਸਪੋਰਟ ਤੇ ਇੰਨਾ ਮਾਣ ਦਿੰਦੇ ਹੋ।
ਸਾਨੂੰ ਲਾਈਕ ਕਰੋ, ਜ਼ਿਆਦਾ ਜ਼ਿਆਦਾ ਸ਼ੇਅਰ ਕਰਿਓ। ਸਪੋਰਟ ਦਿਓ, ਬਹੁਤ ਬਹੁਤ ਧੰਨਵਾਦ। ਪਿਆਰ
ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਆਪਣਾ ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।
ਖਿਆਲ ਰੱਖਿਓ, ਦੁਆਵਾਂ 'ਚ ਯਾਦ ਰੱਖਿਓ, ਰੱਬ ਰਾਖਾ।